ਤੁਸੀਂ ਦੇਖ ਰਹੇ ਹੋ Time News Punjab, ਮੈਂ ਹਾਂ ਬਲਵਿੰਦਰ ਸਿੰਘ ਰਤੇਵਾਲੀਆ। ਅੱਜ ਮਾਘੀ ਮੇਲੇ ਦੇ ਤਿਉਹਾਰ ਨੂੰ ਲੈ ਕਰਕੇ ਸੰਗਤਾਂ ਵੱਲੋਂ ਵੱਖ-ਵੱਖ ਰੋਡਾਂ ਦੇ ਉੱਪਰ ਲਾਏ ਗਏ ਬ੍ਰੈਡ ਪਕੌੜਿਆਂ ਦੇ ਲੰਗਰ, ਜਿਸ ਤਰ੍ਹਾਂ ਕਿ ਜਲਾਲਾਬਾਦ ਬਾਈਪਾਸ ਤੇ ਵੀ ਲਾਇਆ ਗਿਆ। ਹੁਣ ਆਪਾਂ ਗੱਲ ਕਰਦੇ ਹਾਂ ਬਾਜ਼ਾਰ ਦੀ। ਬਾਜ਼ਾਰ ਦੇ ਵਿੱਚ ਵੀ ਟਰਾਲੀਆਂ ਦੇ ਨਾਲ ਲੰਗਰ ਵਰਤਾਇਆ ਜਾਂਦਾ ਹੈ। ਹਰ ਇੱਕ ਜਗ੍ਹਾ ਤੇ, ਹਰ ਇੱਕ ਮੋੜ ਤੇ, ਹਰ ਗਲੀ ਦੇ ਮੋੜ ਤੇ ਲੰਗਰ ਲਾਇਆ ਗਿਆ। ਗੁਰੂ ਦਾ ਪ੍ਰਸ਼ਾਦਿਆਂ ਦਾ ਲੰਗਰ ਹਰ ਇੱਕ ਜਗ੍ਹਾ ਤੇ ਲੱਗਿਆ ਹੋਇਆ ਸੀ। ਬੜਾ ਹੀ ਉਤਸ਼ਾਹ ਇਸ ਮਾਘੀ ਮੇਲੇ ਨੂੰ ਲੈ ਕਰਕੇ ਹੁੰਦਾ ਹੈ ਕਿ ਗੁ- ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ ਇਸ ਸ਼ਹਿਰ ਦੇ ਉੱਪਰ। ਜੇਕਰ ਗੱਲ ਕੀਤੀ ਜਾਵੇ ਕੰਬਾਈਨਾਂ ਦੀ, ਤਾਂ ਇਸ ਵਾਰੀ ਸਭ ਤੋਂ ਵੱਡੀਆਂ ਕੰਬਾਈਨਾਂ ਜਿਹੜੀਆਂ ਸਟਾਲ ਜਿਹੜੀ ਹੈ ਲਾਈ ਗਈ ਹੈ ਮਲਕੀਤ ਕੰਬਾਈਨ ਵੱਲੋਂ। ਲਗਭਗ ਦਸ ਕੰਬਾਈਨਾਂ ਮਲਕੀਤ ਵਾਲਿਆਂ ਨੇ ਮਾਘੀ ਮੇਲੇ ਦੇ ਅੰਦਰ ਲਾਈਆਂ ਸੀ। ਹੋਰ ਵੀ ਕਾਫੀ ਕੰਪਨੀਆਂ ਦੇ ਕੰਬਾਈਨਾਂ ਲੱਗੀਆਂ ਹੋਈਆਂ, ਪਰ ਯਾਦਗਾਰ ਤਸਵੀਰਾਂ ਵੀ ਲੋਕ ਖਿਚਵਾ ਰਹੇ ਆ ਕੰਬਾਈਨਾਂ ਦੇ ਨਾਲ। ਜਿਹੜੀਆਂ ਇਸ ਵਾਰੀ ਸਭ ਤੋਂ ਜ਼ਿਆਦਾ ਕੁਆਂਟਿਟੀ ਦੇ ਵਿੱਚ ਜਿਹੜੀ ਆ ਮਲਕੀਤ ਕੰਬਾਈਨ ਲੱਗੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਸਭ ਤੋਂ ਵੱਡੀ ਸਟਾਲ ਜਿਹੜੀ ਹੈ ਉਹ ਮਲਕੀਤ ਕੰਬਾਈਨ ਦੀ ਲੱਗੀ ਹੋਈ ਹੈ। ਜੇ ਗੱਲ ਕਰੀਏ ਤੇ ਨਾਲ ਸੋਨਾਲੀਕਾ ਕੰਬਾਈਨ ਵੀ ਲੱਗੀ ਹੋਈ ਸੀ। ਸੋਨਾਲੀਕਾ ਟਰੈਕਟਰ ਵਾਲਿਆਂ ਦੀ ਕੰਬਾਈਨ ਹੈ, ਉਹ ਵੀ ਖੂਬਸੂਰਤ ਹੈ। ਇਹ ਮਾਘੀ ਮੇਲੇ ਦੇ ਵਿੱਚ ਕਿਸਾਨਾਂ ਵਾਸਤੇ ਗੱਲ ਕੀਤੀ ਜਾਵੇ ਤਾਂ ਗ੍ਰਾਈਂਡਰ, ਜਿਹੜੇ ਮੱਕੀ ਦਾ ਅਚਾਰ ਪਾਉਣ ਵਾਲਾ ਗ੍ਰਾਈਂਡਰ ਹੈ, ਉਹ ਵੀ ਲਾਏ ਗਏ ਆ ਅਲੱਗ-ਅਲੱਗ ਕੰਪਨੀਆਂ ਦੇ ਵੱਲੋਂ। ਕਾਫੀ ਕੰਪਨੀਆਂ ਨੇ ਆਪੋ ਆਪਣੀ ਪ੍ਰਦਰਸ਼ਨੀ ਦਿਖਾਈ ਗਈ ਹੈ। ਸੈਟਰਾ ਰੀਪਰ ਵਿਸ਼ਵਕਰਮਾ ਵੱਲੋਂ ਵੀ ਲਾਏ ਗਏ ਆ। ਗੱਲ ਕੀਤੀ ਜਾਵੇ ਤਾਂ ਅਲੱਗ-ਅਲੱਗ ਕਿਸਾਨੀ ਵਾਸਤੇ ਜਿਹੜੇ ਸੰਦਾਂ ਦੀ ਲੋੜ ਪੈਂਦੀ ਹੈ, ਇੰਸਟਰੂਮੈਂਟ ਦੀ ਲੋੜ ਪੈਂਦੀ ਹੈ, ਗੁਰੂ ਨਾਨਕ ਕੰਬਾਈਨ ਵੀ ਇੱਕ ਸਾਈਡ ਤੇ ਲਾਈ ਹੋਈ ਸੀ। ਸਿੰਗਲ ਪੀਸ ਗੁਰੂ ਨਾਨਕ ਵਾਲੇ ਨੇ ਲਾਇਆ ਹੈ। ਤੇ ਜਨਰੇਟਰ, ਜਿਹੜੀ ਕਿ ਕਿਸਾਨਾਂ ਦੀ ਇਸਤੇਮਾਲ ਕਰਨ ਵਾਲੀ ਚੀਜ਼ ਜਨਰੇਟਰ ਵੀ ਹੈ, ਜਨਰੇਟਰ ਵੀ ਕਾਫੀ ਤਾਦਾਦ ਦੇ ਵਿੱਚ ਲਾਏ ਗਏ। ਚੇਸ ਵਾਲਿਆਂ ਦੇ ਜਨਰੇਟਰ ਜਿਹੜੇ ਕਾਫੀ ਕੁਆਂਟਿਟੀ ਦੇ ਵਿੱਚ ਲਾਏ ਹੋਏ ਸੀ। ਸੈਟਰਾ ਰੀਪਰ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਇਸ ਵਾਰੀ ਕੰਪਨੀਆਂ ਨੇ, ਅਲੱਗ-ਅਲੱਗ ਕੰਪਨੀਆਂ ਨੇ ਲਾਏ ਆ। ਜੇ ਟਰੈਕਟਰ ਵਾਲੀ ਮਸ਼ੀਨ ਦੀ ਗੱਲ ਕਰੀਏ ਤਾਂ ਸਟੈਂਡਰਡ ਵਾਲਿਆਂ ਨੇ ਆਪਣੀ ਟਰੈਕਟਰ ਵਾਲੀ ਮਸ਼ੀਨ ਵੀ ਮੈਦਾਨ ਦੇ ਵਿੱਚ ਉਤਾਰੀ ਹੋਈ ਸੀ। ਜੇ ਸੋਨਾਲੀਕਾ ਟਰੈਕਟਰ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੀ ਸੋਨਾਲੀਕਾ ਟਰੈਕਟਰ ਨੂੰ ਵੀ ਲਾਏ ਗਏ ਆ ਕਾਫੀ ਮਾਤਰਾ ਦੇ ਵਿੱਚ, ਵੱਡੇ ਤੋਂ ਵੱਡਾ ਤੇ ਛੋਟੇ ਤੋਂ ਛੋਟਾ। ਤੇ ਸੰਗਤਾਂ ਦੇ ਵਿੱਚ ਉਤਸ਼ਾਹ ਬਹੁਤ ਹੈ। ਇਸ ਵਾਰੀ ਮਾਘੀ ਮੇਲੇ ਨੂੰ ਲੈ ਕਰਕੇ ਰਸ਼ ਬਹੁਤ ਜ਼ਿਆਦਾ ਸੀ। ਤੇ ਜੇ ਗੱਲ ਕੀਤੀ ਜਾਵੇ ਕੇ ਐਸ ਕੰਬਾਈਨ, ਤਾਂ ਕੇ ਐਸ ਕੰਬਾਈਨ ਵਾਲਿਆਂ ਨੇ ਤੂੜੀ ਵਾਲੇ ਰੀਪਰ ਤੇ ਕੇ ਐਸ ਕੰਬਾਈਨਾਂ ਵੀ ਲਾਈਆਂ ਹੋਈਆਂ ਸੀ, ਉਹ ਵੀ ਖਿੱਚ ਦਾ ਕੇਂਦਰ ਬਣੀਆਂ ਹੋਈਆਂ।
ਨਾਲ ਹੀ ਜੇਕਰ ਆਪਾਂ ਗੱਲ ਕਰੀਏ ਦਸ਼ਮੇਸ਼ ਕੰਬਾਈਨ ਦੀ, ਤੇ ਦਸ਼ਮੇਸ਼ ਕੰਬਾਈਨ ਵੀ ਲਾਈ ਹੋਈ ਸੀ। ਪ੍ਰੀਤ ਇੱਕ ਸਾਈਡ ਤੇ ਪ੍ਰੀਤ ਟਰੈਕਟਰ ਲੱਗੇ ਹੋਏ ਆ। ਤੁਸੀਂ ਜੋ ਵੀ ਕਿਸਾਨ ਵੀਰ ਮੇਲੇ ਦੇ ਵਿੱਚ ਆਉਂਦੇ ਤੇ ਉਹਨਾਂ ਨੂੰ ਸ਼ੌਕੀਨ ਹੁੰਦੇ ਆ ਕਿ ਟਰੈਕਟਰ ਤੇ ਕੰਬਾਈਨਾਂ ਤੇ ਇਹ ਆਪਾਂ ਦੇਖੀਏ ਜਾ ਕੇ। ਕਾਫੀ ਮਾਤਰਾ ਦੇ ਵਿੱਚ ਇਸ ਵਾਰੀ ਜਿਹੜੇ ਜ਼ਿਮੀਂਦਾਰਾਂ ਦੇ ਇਸਤੇਮਾਲ ਕਰਨ ਵਾਲੇ ਸੰਦ ਆ ਜਿਹੜੇ ਉਹ ਆਏ ਹੋਏ ਆ। ਲੇਜ਼ਰ ਕਰਾਏ, ਤੂੜੀ ਵਾਲੀ ਮਸ਼ੀਨਾਂ ਦਸ਼ਮੇਸ਼ ਦੀਆਂ, ਕੇਸ ਦੀਆਂ, ਹੋਰ ਕੰਪਨੀਆਂ ਦੀਆਂ ਵੀ ਆਈਆਂ ਹੋਈਆਂ ਸੀ। ਜਿਸ ਤਰ੍ਹਾਂ ਕੰਬਾਈਨ ਦਸ਼ਮੇਸ਼ ਦੀ ਤੁਸੀਂ ਕੰਬਾਈਨ ਦੇਖ ਸਕਦੇ ਹੋ, ਬੜਾ ਹੀ ਪਿਆਰਾ ਕਲਰ ਹੈ, ਬਹੁਤ ਹੀ ਖੂਬਸੂਰਤ ਦਸ਼ਮੇਸ਼ ਕੰਬਾਈਨ ਬਣਾਈ ਗਈ ਹੈ। ਤੇ ਤੂੜੀ ਵਾਲੇ ਰੀਪਰ ਦੇ ਉੱਪਰ ਗੱਲ ਕੀਤੀ ਜਾਵੇ ਤਾਂ ਇਸ ਵਾਰੀ ਦਸ਼ਮੇਸ਼ ਵਾਲੇ ਨੇ ਪੱਖਾ ਫਿੱਟ ਕਰਤਾ ਕਿ ਡਰਾਈਵਰ ਦੇ ਉੱਪਰ ਧੂੜ ਨਾ ਜਾਵੇ। ਦੇਖੋ ਕਿੱਡਾ ਖੂਬਸੂਰਤ ਨਜ਼ਾਰਾ ਤੁਸੀਂ ਦੇਖ ਸਕਦੇ ਹੋ ਪੱਖੇ ਦਾ। ਇਹ ਪਹਿਲੀ ਵਾਰੀ ਦੇਖਿਆ ਕਿ ਦਸ਼ਮੇਸ਼ ਵਾਲੇ ਨੇ ਪੱਖਾ ਲਾਇਆ। ਤੇ ਫਿਰ ਲੰਗਰ ਹਰ ਜਗ੍ਹਾ ਤੇ ਫਿਰ ਤੁਸੀਂ ਲੰਗਰ ਦੀ ਸੁਵਿਧਾ ਲੈ ਸਕਦੇ ਹੋ। ਟਰਾਲੀ ਦੇ ਉੱਪਰ ਬੈਠੀ ਹੋਈ ਹੈ ਸੰਗਤ, ਵਰਤਾਉਣ ਵਾਲੀ ਸੰਗਤ ਪ੍ਰਸ਼ਾਦੇ ਬਾਜ਼ਾਰ ਦੇ ਵਿੱਚ ਤੁਰ ਫਿਰ ਕੇ ਲੰਗਰ ਦੀ ਸੇਵਾ ਨਿਭਾ ਰਹੇ ਨੇ। ਬਹੁਤ ਹੀ ਖੂਬਸੂਰਤ ਨਜ਼ਾਰਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਦੇਖਣ ਨੂੰ ਮਿਲਿਆ, ਕਿਉਂਕਿ ਭੁੱਖਿਆਂ ਦਾ ਪੇਟ ਭਰਨਾ ਇਹ ਪੰਜਾਬੀਆਂ ਦੀ ਕਹਾਵਤ ਹੈ। ਤੇ ਨਾਲ ਹੀ ਬੱਚਿਆਂ ਦੇ ਖੇਡਣ ਦਾ ਸਮਾਨ, ਬੱਚਿਆਂ ਦੇ ਇਸਤੇਮਾਲ ਆਉਣ ਵਾਲੀਆਂ ਚੀਜ਼ਾਂ, ਮੋਬਾਈਲਾਂ ਦੇ ਜਿਸ ਤਰ੍ਹਾਂ ਕਵਰ ਹੋ ਗਏ ਜਾਂ ਕੋਈ ਹੋਰ।